ਹਾਂਜੀ, ਹੁਣ ਜੋ ਇੱਕ ਬਹੁਤ ਵੱਡੀ ਅਪਡੇਟ ਆ ਗਈ ਹੈ ਸਾਹਮਣੇ, ਜਿਵੇਂ ਕਿ ਥਾਰ ਵਾਲੀ ਤੋਂ ਬਾਅਦ ਇੱਕ ਥਾਰ ਵਾਲੀ ਦਾ ਫਿਰ ਭਰਾ ਫੜਿਆ ਜਾਂਦਾ, ਉਹਦੇ ਉੱਤੇ ਵੀ ਇਹੀ ਦੋਸ਼ ਲੱਗਿਆ। ਤਾਂ ਜਿਹਦੇ ਵਿੱਚ ਵੀਡੀਓ ਬਹੁਤ ਜ਼ਿਆਦਾ ਦਿਲਚਸਪ ਹੋਣ ਵਾਲੀ ਆ ਤੇ ਬਣੇ ਰਹੋ। ਤਾਂ ਇੱਕ ਵੀਡੀਓ ਸੁਣਾਉਣ ਜਾ ਰਹੇ ਆ ਜੋ ਕਿ ਬਈ ਮੋਗਾ ਦੀ ਆ। ਥਾਰ ਵਾਲੀ ਤੋਂ ਬਾਅਦ ਇੱਕ ਥਾਰ ਵਾਲੀ ਦਾ ਭਰਾ ਫੜਿਆ ਜਾਂਦਾ। ਤਾਂ ਹੁਣ ਆਪਾਂ ਤੁਹਾਨੂੰ ਇੱਕ ਵੀਡੀਓ ਸੁਣਾ ਦਈਏ, ਫਿਰ ਅਗਲੇ ਵਿਚਾਰ ਕਰਾਂਗੇ ਸਾਂਝੇ। ਸੁਣੋ ਵੀਡੀਓ।
ਤੁਸੀਂ ਥਾਰ ਵਾਲੀ ਬੀਬੀ ਤੋਂ ਬਾਅਦ ਹੁਣ ਆਇਆ ਥਾਰ ਵਾਲਾ ਕਾਕਾ। ਉਸ ਉੱਪਰ ਸੀ ਚਿੱਟਾ ਰੱਖਣ ਦਾ ਦੋਸ਼ ਤੇ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ, ਪਰ ਇਸ ਕਾਕੇ ਤੇ ਦੋਸ਼ ਆ ਮਹਿੰਗੇ ਸਮਾਨ ਖਰੀਦਣ ਲਈ, ਨਸ਼ਾ ਕਰਨ ਦੇ ਲਈ ਲੁੱਟਮਾਰ ਕਰਨ ਦਾ ਦੋਸ਼। ਨਸ਼ੇ ਖਾਤਰ ਲੁਟੇਰਾ ਬਣਿਆ ਵੱਡੇ ਘਰ ਦਾ ਕਾਕਾ। ਦੁਕਾਨਦਾਰ ਨੂੰ ਗੋਲੀ ਮਾਰਨ ਦੇ ਦੋਸ਼ ਹੇਠ ਪੁਲਿਸ ਨੇ ਕੀਤਾ ਗ੍ਰਿਫਤਾਰ। ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਤੇ। ਮੋਗਾ ਦੇ ਇੱਕ ਅਮੀਰ ਪਰਿਵਾਰ ਨਾਲ ਸੰਬੰਧਿਤ ਥਾਰ ਤੇ ਘੁੰਮਣ ਵਾਲਾ ਤੇ ਲਾਇਸੈਂਸੀ ਬੱਤੀ ਬੋਰ ਰਿਵਾਲਵਰ ਤੇ ਆਈਫੋਨ ਰੱਖਣ ਵਾਲਾ ਸ਼ੌਕੀਨ ਨੌਜਵਾਨ ਨਸ਼ੇ ਦੀ ਪੂਰਤੀ ਲਈ ਲੁਟੇਰਾ ਬਣ ਗਿਆ। ਮੁਲਜ਼ਮ ਨੌਜਵਾਨ ਨੂੰ ਸਿਟੀ ਪੁਲਿਸ ਮੋਗਾ ਨੇ ਗ੍ਰਿਫਤਾਰ ਕਰ ਲਿਆ ਹੈ। ਪੀੜਤ ਦੁਕਾਨਦਾਰ ਲੁਧਿਆਣਾ ਦੇ ਡੀਐਮਸੀ ਹਸਪਤਾਲ ਵਿੱਚ ਇਸ ਵੇਲੇ ਜ਼ੇਰੇ ਇਲਾਜ ਹੈ। ਐਸਪੀਡੀ ਬਾਲ ਕ੍ਰਿਸ਼ਨ ਸਿੰਗਲਾ, ਸੀਆਈਏ ਸਟਾਫ ਦੇ ਇੰਚਾਰਜ ਦਲਜੀਤ ਸਿੰਘ ਬਰਾੜ ਤੇ ਥਾਣਾ ਮੁਖੀ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਚਾਰ ਜੂਨ ਦੀ ਦੇਰ ਰਾਤ ਨੂੰ ਕਾਰੋਬਾਰੀ ਸੁਰਿੰਦਰਪਾਲ ਸਿੰਘ ਆਪਣੀ ਦੁਕਾਨ ਤੇ ਬੈਠਾ ਸੀ। ਇਸੇ ਦੌਰਾਨ ਮਹਿੰਦਰਾ ਥਾਰ ਗੱਡੀ ਵਿੱਚ ਆਏ ਨਕਾਬਪੋਸ਼ ਨੌਜਵਾਨ ਨੇ ਰਿਵਾਲਵਰ ਤਾਣ ਕੇ ਕਾਰੋਬਾਰੀ ਨੂੰ ਸਭ ਕੁਝ ਉਸ ਦੇ ਹਵਾਲੇ ਕਰਨ ਲਈ ਕਿਹਾ। ਦੁਕਾਨਦਾਰ ਨੇ ਸਮਝਿਆ ਕਿ ਕੋਈ ਗ੍ਰਾਹਕ ਹੈ ਤੇ ਉਸ ਨੂੰ ਮਜ਼ਾਕ ਕਰ ਰਿਹਾ ਹੈ, ਪਰ ਇਸ ਦੌਰਾਨ
ਹਾਂਜੀ, ਇਹ ਥਾਰ ਵਾਲੀ ਤੋਂ ਬਾਅਦ ਜਿਹੜਾ ਇੱਕ ਇਹ ਨੌਜਵਾਨ ਮੋਗੇ ਤੋਂ ਗ੍ਰਿਫਤਾਰ ਹੁੰਦਾ, ਇਹਦਾ ਦੱਸਿਆ ਜਾਂਦਾ ਵੀ ਇਹਦੇ ਵੀ ਮਹਿੰਗੇ ਸ਼ੌਂਕ ਆ, ਚੰਗੇ ਆਈਫੋਨ, ਚੰਗੀਆਂ ਗੱਡੀਆਂ, ਤੇ ਬਾਕੀ ਜਿਹੜਾ ਦੂਜੇ ਨੰਬਰ ਤੇ ਆਉਂਦਾ ਇਹਦਾ ਨਸ਼ਾ, ਜਿਹੜਾ ਕਿ ਬਹੁਤ ਚਿੱਟਾ ਵੇਚਦਾ ਵੀ ਹੈ ਤੇ ਪੀਂਦਾ ਵੀ ਆ। ਤੇ ਇਹਦੇ ਵਿੱਚ ਹੁਣ ਇਹਨੂੰ ਗ੍ਰਿਫਤਾਰ ਕੀਤਾ ਮੋਗਾ ਦੀ ਪੁਲਿਸ ਨੇ, ਤੇ ਜਿਹਦੇ ਵਿੱਚ ਬਹੁਤ ਵੱਡੇ ਖੁਲਾਸੇ ਹੋਣ ਜਾ ਰਹੇ ਆ ਅੱਗੇ, ਕਿਉਂਕਿ ਇਹਦੇ ਰਿਮਾਂਡ ਦੇ ਵਿੱਚ ਦੱਸਿਆ ਜਾਊਗਾ। ਤਾਂ ਉਹ ਵਿਚਾਰ ਵੀ ਸਾਂਝੇ ਕਰਾਂਗੇ, ਜਿਵੇਂ ਕਿ ਆਪਣੇ ਮਾਮਲਿਆਂ ਨੂੰ ਲੈ ਕੇ ਵੀ ਜਿਹੜੀਆਂ ਇਹ ਸਰਕਾਰਾਂ ਦਾਅਵੇ ਕਰਦੀਆਂ ਵੱਡੇ ਵੱਡੇ ਵੀ ਇਕੱਤੀ ਮਈ ਤੱਕ ਅਸੀਂ ਚਿੱਟੇ ਦਾ ਸਫਾਇਆ ਕਰ ਦਾਂਗੇ, ਇਕੱਤੀ ਮਈ ਕਿੰਨੇ ਦਿਨ ਹੋ ਗਏ ਲੰਘੀ ਨੂੰ। ਤਾਂ ਹੁਣ ਜਿਹੜੇ ਹੋਰ ਵੀ ਚਿੱਟੇ ਵਾਲੇ ਨਸ਼ੇ ਵਾਲੇ ਫੜੇ ਜਾਂਦੇ ਆ, ਤਾਂ ਹੁਣ ਇਹਨਾਂ ਬਾਰੇ ਤੁਹਾਡਾ ਕੀ ਕਹਿਣਾ ਗਾ? ਕਿਉਂਕਿ ਜੇ ਗੱਲ ਕਰੀਏ ਆਪਾਂ ਪੰਜਾਬ ਸਰਕਾਰ ਦੀ, ਇਹਨਾਂ ਨੇ ਜਿਹੜੇ ਵਾਅਦਾ ਕਰਿਆ ਲੋਕਾਂ ਨਾਲ ਤੇ ਦਾਅਵੇ ਕਰੇ ਆ ਲੋਕਾਂ ਨਾਲ, ਇਹ ਬਹੁਤ ਘੱਟ ਸਮੇਂ ਦੇ ਕਰ ਲਏ। ਤੇ ਜੇ ਗੱਲ ਕਰੀਏ ਆਪਾਂ ਵੀ ਇਹਨਾਂ ਨੇ ਕਿਹਾ ਸੀ ਇਕੱਤੀ ਮਈ ਤੱਕ ਸ- ਚਿੱਟੇ ਦਾ ਸਫਾਇਆ ਹੋ ਹੋ ਜਾਊਗਾ ਤੇ ਅਸੀਂ ਬੰਦ ਕਰ ਦਾਂਗੇ, ਕਹਿਣ ਦਾ ਮਤਲਬ।
ਵੀ ਇੱਕ ਲਹਿਰ ਚੱਲੀ ਹੈ ਜਿਹੜੀ ਯੁੱਧ ਨਸ਼ਾ ਵਿਰੁੱਧ, ਪਰ ਇਹਨਾਂ ਨੇ ਸਮਾਂ ਬਹੁਤ ਘੱਟ ਲਿਆ। ਉਹ ਸਮੇਂ ਦੇ ਵਿੱਚ ਇੰਨੇ ਇੱਕ ਛੇਤੀ ਨਹੀਂ ਹੋ ਸਕਦਾ, ਕਿਉਂਕਿ ਹਜੇ ਸਾਡੇ ਕੋਨੇ-ਕੋਨੇ 'ਤੇ ਚਿੱਟਾ ਪਹੁੰਚਿਆ ਪਿਆ ਹੈਗਾ, ਤਾਂ ਇਹਨਾਂ ਨੂੰ ਸਮਾਂ ਬਹੁਤ ਲੱਗ ਜਾਣਾ ਹਜੇ। ਵੱਡੇ ਵੱਡੇ ਅਫਸਰ ਫੜੇ ਜਾਂਦੇ ਆ, ਪੁਲਿਸ ਵਾਲੇ ਫੜੇ ਜਾਂਦੇ ਆ, ਦੂਜੇ ਤੀਜੇ ਦਿਨ ਕੋਈ ਨਾ ਕੋਈ ਖਬਰ ਆਈ ਰਹਿੰਦੀ ਆ। ਤਾਂ ਜਿਵੇਂ ਹੁਣ ਗੱਲ ਕਰੀਏ ਆਪਾਂ ਇਹ Punjab Police ਵਾਲੀ ਤੋਂ ਬਾਅਦ, ਤੇ ਇਹਨਾਂ ਦੇ ਹੀ ਕੋਈ ਹਮਦਰਦੀ ਹੈ ਜਿਹੜਾ ਕਿ ਇਹ ਥਾਰ ਵਾਲੀ ਜਿਹੜੀ ਇੰਸਟਾ ਕੁਈਨ ਆ, ਇਹ ਤੋਂ ਬਾਅਦ ਇਹ ਜਿਹੜਾ ਇਹ ਇੱਕ ਮੁੰਡਾ ਫੜਿਆ ਜਾਂਦਾ ਮੋਗੇ ਤੋਂ, ਤੇ ਇਹਦੇ ਵੀ ਉਹੀ ਸ਼ੌਂਕ ਆ। ਮਹਿੰਦਰਾ ਥਾਰ ਦੇ ਵਿੱਚ ਕਾਲੀ ਗੱਡੀ ਦੇ ਵਿੱਚੋਂ ਇਹਦੇ ਕੋਲੋਂ ਚਿੱਟਾ ਬਰਾਮਦ ਹੋਇਆ। ਦੱਸਿਆ ਜਾਂਦਾ ਵੀ ਇਹ ਲੁੱਟ ਮਾਰ ਵੀ ਕਰਦਾ ਸੀ ਦੁਕਾਨਾਂ ਤੋਂ, ਤੇ ਬਾਕੀ ਦੂਜਾ ਨੰਬਰ ਜਿਹੜੇ ਇਹਦੇ ਮਹਿੰਗੇ ਮਹਿੰਗੇ ਸ਼ੌਂਕ ਆ ਤੇ ਆਈਫੋਨ, ਤੇ ਬਾਕੀ ਦੂਜਾ ਨੰਬਰ ਜਿਹੜੇ ਨਸ਼ਾ ਨਸ਼ਾ ਵੀ ਕਰਦਾ ਸੀ, ਲੁੱਟ ਮਾਰ ਵੀ ਕਰਦਾ ਸੀ। ਤਾਂ ਇਹ ਜਿਵੇਂ ਇਹ ਪੰਜਾਬ ਸਰਕਾਰ ਦਾਅਵੇ ਕਰਦੀ ਆ ਵੱਡੇ ਵੱਡੇ ਵੀ ਚਿੱਟਾ ਸਫਾਇਆ ਕਰ ਦਾਂਗੇ, ਆਹ ਹੁਣ ਦੀ ਖਬਰ ਆ, ਘੰਟਾ ਕੁ ਹੋਇਆ। ਤਾਂ ਹੁਣ ਆਪ ਹੀ ਦੱਸੋ ਤੁਸੀਂ ਵੀ ਹਾਲੇ ਜਿਹੜੇ ਇਹਨਾਂ ਨੇ ਵਾਅਦੇ ਕਰੇ ਲੋਕਾਂ ਨਾਲ ਤੇ ਦਾਅਵੇ ਕਰੇ ਆ, ਕਰ ਸਕਦੇ ਆ ਚਿੱਟਾ ਬੰਦ? ਮੈਨੂੰ ਤਾਂ ਨਹੀਂ ਲੱਗਦਾ, ਕਿਉਂਕਿ ਜਿਹੜੇ ਹਿਸਾਬ ਨਾਲ ਇਹਨਾਂ ਦੇ ਦੂਜੀ ਤੀਜੀ ਦਿਨ ਕੋਈ ਨਾ ਕੋਈ ਅਫਸਰ ਫੜਿਆ ਜਾਂਦਾ, ਕੋਈ ਨਾ ਕੋਈ ਚਿੱਟੇ ਵਾਲਾ ਫੜਿਆ ਹੀ ਜਾਂਦਾ ਦੂਜੇ ਤੀਜੇ ਦਿਨ। ਤਾਂ ਹੁਣ ਗੱਲ ਇੰਨੀ ਕੁ ਆ ਵੀ ਇਹਨਾਂ ਨੇ ਜਿਹੜਾ ਇੱਕ ਇਹ ਲੋਕਾਂ ਨਾਲ ਦਾਅਵਾ ਕਰਿਆ ਚਿੱਟੇ ਵਾਲਾ ਵੀ ਨਸ਼ੇ ਦਾ ਅਸੀਂ ਬਿਲਕੁਲ ਮੁਕਤ ਕਰ ਦਾਂਗੇ, ਇਹ ਤਾਂ ਨਹੀਂ ਹੋ ਸਕਦਾ। ਇਹ ਤਾਂ ਹਜੇ ਲੰਬੇ ਸਮਾਂ ਚੱਲੂਗਾ, ਫੇਰ ਭਾਵੇਂ ਹੋ ਜੇ, ਉਹ ਵੀ ਸਖਤਾਈ ਹੋਊਗੀ ਤਾਂ। ਤਾਂ ਵਿੱਚ ਜਿਹੜੇ ਇਹ ਤਾਂ ਨਹੀਂ ਹੋ ਸਕਦਾ, ਵਿੱਚ ਕੁਝ ਕੁ ਕਾਲੀਆਂ ਭੇਡਾਂ ਜਿਹੜੀਆਂ ਪੁਲਿਸ ਦੀਆਂ ਰਲੀਆਂ, ਸਾਰੇ ਪੁਲਿਸ ਵਾਲੇ ਮਾੜੇ ਨਹੀਂ, ਕੁਝ ਚੰਗੇ ਆਪਣੀ ਡਿਊਟੀਆਂ ਵੀ ਨਿਭਾ ਰਹੇ ਆ। ਤੇ ਪਰ ਥਾਰ ਵਾਲੀ ਤੋਂ ਬਾਅਦ ਇਹ ਜਿਹੜਾ ਮੁੰਡਾ ਸਾਹਮਣੇ ਆ ਗਿਆ, ਤਾਂ ਇਹਦੇ ਵਿੱਚ ਬਹੁਤ ਵੱਡੇ ਖੁਲਾਸੇ ਬਣਦੇ ਆ ਵੀ ਇਹ ਕਿਸ ਦੇ ਕਹਿਣ ਤੇ ਇਹ ਨਸ਼ਾ ਵੇਚਦਾ, ਕਿਉਂਕਿ ਇੱਕ ਨਹੀਂ ਹੁਣ ਕਈ ਆਉਣਗੇ ਹੱਥ ਦੇ ਵਿੱਚ, ਇਹ ਜਦੋਂ ਰਿਮਾਂਡ ਲੈਣਗੇ ਉਦੋਂ ਹੀ ਪਤਾ ਲੱਗੂਗਾ। ਜਿਵੇਂ ਥਾਰ ਵਾਲੀ ਤੋਂ ਬਾਅਦ ਕਿੰਨੇ ਵੱਡੇ ਖੁਲਾਸੇ ਹੋਰ ਵੀ ਹੋਏ ਆ, ਤੇ ਉਦੋਂ ਬਾਅਦ ਉਹਦੀਆਂ ਗੱਲਾਂ ਨੂੰ ਛੁਪਾਇਆ ਵੀ ਗਿਆ, ਕਿਉਂਕਿ ਜੇ ਆਪਾਂ ਗੱਲ ਕਰੀਏ ਪੁਲਿਸ ਦੀ ਹਿਰਾਸਤ ਦੇ ਵਿੱਚ ਸੀ, ਕੁਝ ਜ਼ਿਆਦਾ ਜ਼ਿਆਦਾ ਕੁਝ ਨਹੀਂ ਮੰਨੀ ਉਹ ਆਪਣੇ ਬੰਨੀ, ਜੋ ਉਹਨੇ ਲੋਕਾਂ ਦੇ ਸਾਹਮਣੇ ਜੋ ਪੇਸ਼ ਕੀਤਾ ਉਹਦੇ ਵਿੱਚ ਤਾਂ ਕੁਝ ਲੋਕਾਂ ਨੂੰ ਪਤਾ ਹੀ ਨਹੀਂ ਲੱਗਿਆ ਗੱਲ ਦਾ ਵੀ ਹੈ ਕੀ ਹੈ। ਜੇ ਗੱਲ ਕਰੀਏ ਨਾ ਆਪਾਂ ਹੁਣ ਜਿਹੜਾ ਚਿੱਟੇ ਦੀ ਵਿੱਚ ਇਹਨੂੰ ਸਤਾਰਾਂ ਗ੍ਰਾਮ ਚਿੱਟੇ ਵਿੱਚ ਗ੍ਰਿਫਤਾਰ ਕੀਤਾ ਸੀ, ਤੇ ਉਹਦੇ 'ਚ ਇਹ ਬਾਈ ਤੇਈ ਦਿਨਾਂ ਬਾਅਦ ਹੀ ਜ਼ਮਾਨਤ ਹੋ ਜਾਂਦੀ। ਇੱਥੇ ਪਤਾ ਲੱਗਦਾ ਵੀ ਇਹਦੇ ਅਫਸਰਾਂ ਨਾਲ ਵਾਕਈ ਲਿੰਕ ਹੈਗੇ ਆ। ਤਾਂ ਜਿਹਦੇ ਵਿੱਚ ਹੁਣ ਇਹ ਐਮਜ ਹਸਪਤਾਲ ਦੇ ਵਿੱਚ ਆ, ਜਦੋਂ ਕਿ ਇਹਨੂੰ ਗ੍ਰਿਫਤਾਰ ਕਰਦੇ ਵਿਜੀਲੈਂਸ ਵਾਲੇ, ਇੱਕ ਵਾਰ ਤਾਂ ਹੂ ਲਾ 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 ਹੋ ਗਈ ਵੀ ਪਤਾ ਨਹੀਂ ਕਿੰਨਾ ਕੁ ਕੁਝ ਹੋ ਗਿਆ, ਥਾਰ ਵਾਲੀ ਚੱਕ ਲਈ ਜੀ, ਵਿਜੀਲੈਂਸ ਨੇ ਕਰਤਾ ਜੀ, ਪ੍ਰਾਪਰਟੀ ਸੀਜ਼ ਹੋ ਗਈ ਜੀ, ਇਹ ਹੋ ਗਿਆ ਜੀ, ਉਹ ਹੋ ਗਿਆ। ਪਰ ਉਹ ਤੋਂ ਬਾਅਦ ਕੀ ਹੋਇਆ, ਵਿਜੀਲੈਂਸ ਵਾਲੇ ਵੀ ਉੱਥੋਂ ਵਗ ਜਾਂਦੇ ਆ, ਕਿਉਂਕਿ ਜਦੋਂ ਏਮਜ ਹਸਪਤਾਲ ਦੇ ਵਿੱਚ ਇਹਨੂੰ ਜਿਹੜਾ ਉੱਥੇ ਐਡਮਿਟ ਹੁੰਦੀ ਹੈ ਤੇ ਉੱਥੇ ਏਸੀ ਵਾਲੇ ਕਮਰੇ ਵਿੱਚ ਰੱਖਿਆ ਜਾਂਦਾ, ਕਿਉਂਕਿ ਜਦੋਂ ਕਿ ਦੱਸਿਆ ਜਾਂਦਾ ਵੀ ਇਹਦੇ ਇੱਕ ਪੱਥਰੀ ਹੋਣ ਕਾਰਨ ਇਹਦੇ ਦਰਦ ਉੱਠਦਾ। ਤੇ ਹੁਣ ਇਹ ਦੱਸੋ ਵੀ ਉਦੋਂ ਹੀ ਦਰਦ ਕਿਉਂ ਉੱਠਿਆ ਜਦੋਂ ਇਹ ਗ੍ਰਿਫਤਾਰ ਹੋਈ, ਉਦੋਂ ਪਹਿਲਾਂ ਕਿਉਂ ਨਹੀਂ ਉੱਠਿਆ? ਕਿੰਨੇ ਸਮੇਂ ਦੀ ਚਿੱਟਾ ਵੇਚ ਰਹੀ ਹੈ, ਦੋ ਹਜ਼ਾਰ ਵੀਹ ਦੀ ਦੱਸਿਆ ਜਾਂਦਾ।
ਕੁਝ ਕੁ ਮਾਮਲਾ ਸਾਹਮਣੇ ਆਇਆ, ਕੋਈ ਜ਼ਿਆਦਾ ਮਾਮਲਾ ਸਾਹਮਣੇ ਨਹੀਂ ਆਇਆ, ਪਰ ਅੱਜ ਦੇ ਖੁਲਾਸੇ ਤੁਹਾਡੇ ਨਾਲ ਜ਼ਰੂਰ ਕਰਨੇ ਸੀ ਵੀ ਮੋਗੇ ਤੋਂ ਇੱਕ ਗ੍ਰਿਫਤਾਰ ਹੋਰ ਕੀਤਾ ਵੀ ਥਾਰ ਵਾਲੀ ਦੇ ਕਰੀਬ ਦਾ ਹੀ ਕੋਈ ਹੋਊਗਾ, ਕਿਉਂਕਿ ਉਹਨਾਂ ਦਾ ਰਿਸ਼ਤੇਦਾਰ ਹੀ ਦੱਸਿਆ ਜਾਂਦਾ। ਚਲੋ ਜੀ, ਅੱਜ ਦੇ ਵਿਚਾਰ ਤੁਹਾਡੇ ਨਾਲ ਸਾਂਝੇ ਜ਼ਰੂਰ ਕਰਨੇ, ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਬੰਦ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ। ਜੇ ਗੱਲ ਕਰੀਏ ਨਾ ਆਪਾਂ ਹੁਣ ਜਿਹੜਾ ਚਿੱਟੇ ਦੀ ਵਿੱਚ ਇਹਨੂੰ ਸਤਾਰਾਂ ਗ੍ਰਾਮ ਚਿੱਟੇ ਵਿੱਚ ਗ੍ਰਿਫਤਾਰ ਕੀਤਾ ਸੀ ਤੇ ਉਹਦੇ 'ਚ ਇਹ ਬਾਈ ਤੇਈ ਦਿਨਾਂ ਬਾਅਦ ਹੀ ਜ਼ਮਾਨਤ ਹੋ ਜਾਂਦੀ। ਇੱਥੇ ਪਤਾ ਲੱਗਦਾ ਵੀ ਇਹਦੇ ਅਫਸਰਾਂ ਨਾਲ ਵਾਕਈ ਲਿੰਕ ਹੈਗੇ ਆ। ਤਾਂ ਜਿਹਦੇ ਵਿੱਚ ਹੁਣ ਇਹ ਐਮਜ ਹਸਪਤਾਲ ਦੇ ਵਿੱਚ ਆ, ਜਦੋਂ ਕਿ ਇਹਨੂੰ ਗ੍ਰਿਫਤਾਰ ਕਰਦੇ ਵਿਜੀਲੈਂਸ ਵਾਲੇ, ਇੱਕ ਵਾਰ ਤਾਂ ਹੂ ਲਾ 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 ਹੋ ਗਈ ਵੀ ਪਤਾ ਨਹੀਂ ਕਿੰਨਾ ਕੁ ਕੁਝ ਹੋ ਗਿਆ, ਥਾਰ ਵਾਲੀ ਚੱਕ ਲਈ ਜੀ, ਵਿਜੀਲੈਂਸ ਨੇ ਕਰਤਾ ਜੀ, ਪ੍ਰਾਪਰਟੀ ਸੀਜ਼ ਹੋ ਗਈ ਜੀ, ਇਹ ਹੋ ਗਿਆ ਜੀ, ਉਹ ਹੋ ਗਿਆ। ਪਰ ਉਸ ਤੋਂ ਬਾਅਦ ਕੀ ਹੋਇਆ, ਵਿਜੀਲੈਂਸ ਵਾਲੇ ਵੀ ਉੱਥੋਂ ਵਗ ਜਾਂਦੇ ਆ, ਕਿਉਂਕਿ ਜਦੋਂ ਏਮਜ ਹਸਪਤਾਲ ਦੇ ਵਿੱਚ ਇਹਨੂੰ ਜਿਹੜਾ ਉੱਥੇ ਐਡਮਿਟ ਹੁੰਦੀ ਹੈ ਤੇ ਉੱਥੇ ਏਸੀ ਵਾਲੇ ਕਮਰੇ ਵਿੱਚ ਰੱਖਿਆ ਜਾਂਦਾ, ਕਿਉਂਕਿ ਜਦੋਂ ਕਿ ਦੱਸਿਆ ਜਾਂਦਾ ਵੀ ਇਹਦੇ ਇੱਕ ਪੱਥਰੀ ਹੋਣ ਕਾਰਨ ਇਹਦੇ ਦਰਦ ਉੱਠਦਾ। ਤੇ ਹੁਣ ਇਹ ਦੱਸੋ ਵੀ ਉਦੋਂ ਹੀ ਦਰਦ ਕਿਉਂ ਉੱਠਿਆ ਜਦੋਂ ਇਹ ਗ੍ਰਿਫਤਾਰ ਹੋਈ, ਉਦੋਂ ਪਹਿਲਾਂ ਕਿਉਂ ਨਹੀਂ ਉੱਠਿਆ? ਕਿੰਨੇ ਸਮੇਂ ਦੀ ਚਿੱਟਾ ਵੇਚ ਰਹੀ ਹੈ, ਦੋ ਹਜ਼ਾਰ ਵੀਹ ਦੀ ਦੱਸਿਆ ਜਾਂਦਾ। ਕੁਝ ਕੁ ਮਾਮਲਾ ਸਾਹਮਣੇ ਆਇਆ, ਕੋਈ ਜ਼ਿਆਦਾ ਮਾਮਲਾ ਸਾਹਮਣੇ ਨਹੀਂ ਆਇਆ, ਪਰ ਅੱਜ ਦੇ ਖੁਲਾਸੇ ਤੁਹਾਡੇ ਨਾਲ ਜ਼ਰੂਰ ਕਰਨੇ ਸੀ ਵੀ ਮੋਗੇ ਤੋਂ ਇੱਕ ਗ੍ਰਿਫਤਾਰ ਹੋਰ ਕੀਤਾ ਵੀ ਥਾਰ ਵਾਲੀ ਦੇ ਕਰੀਬ ਦਾ ਹੀ ਕੋਈ ਹੋਊਗਾ, ਕਿਉਂਕਿ ਉਹਨਾਂ ਦਾ ਰਿਸ਼ਤੇਦਾਰ ਹੀ ਦੱਸਿਆ ਜਾਂਦਾ। ਚਲੋ ਜੀ, ਅੱਜ ਦੇ ਵਿਚਾਰ ਤੁਹਾਡੇ ਨਾਲ ਸਾਂਝੇ ਜ਼ਰੂਰ ਕਰਨੇ, ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਬੰਦ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।